ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਵਹਿੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ?
ਨੇੜੇ ਪਿੰਡ ਬਲਾਸਪੁਰ ਤੇ ਹਿੰਮਤਪੁਰਾ ਰਹਿ ਜਾਂਦਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ 9879924403 ਬਾਈ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਆ ਵੀਰੇ।
ਕਿੰਨਾ ਟਾਈਮ ਹੋ ਗਿਆ ਵੀਰੇ?
ਹੋ ਗਏ ਬਾਈ ਇਹਨੂੰ 20-22 ਦਿਨ ਸੂਈ ਨੂੰ ਵਹਿੜ।
ਬੱਚਾ ਕੀ ਦਿੱਤਾ ਨੇ?
ਵੱਛਾ ਵੀਰੇ ਮਗਰ ਇਹਦੇ।
ਦੁੱਧ ਕਿੰਨਾ ਬਾਈ ਚੋਣ ਵਾਲਾ?
10 ਕਿਲੋ ਜਮਾ ਰੈਡੀ ਆ ਬਾਈ।
ਠੀਕ ਆ।
ਹਾਂ।
ਭਾਵੇਂ ਦੋ ਡੰਗ ਚੋ ਲੇ।
ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ, ਇੱਥੇ ਆਵਦੀ ਤਸੱਲੀ ਕਰ ਲੈ ਡਾਕਟਰ, ਗੇਟੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ ਹਨਾ।
ਬਹੁਤ ਠੀਕ ਆ। ਬਹੁਤ ਠੀਕ ਆ, ਜ਼ਰੂਰੀ ਆ ਬਾਈ।
ਹਾਂ,
ਤੇ ਥਣ ਥੁਣ ਬੜਾ ਚੰਗਾ ਹਨਾ।
ਬਾਹਲਾ ਟੌਪ ਦਾ ਥਣ ਲੱਗਿਆ ਬੈੜ ਨੂੰ।
ਇਹਦੀ ਚਵਾਈ ਵੀਡੀਓ ਚ ਕਰਕੇ ਦਿਖਾਉਣੀ ਆ।
ਹਾਂ ਹਾਂ, ਕਰਕੇ ਦਿਖਾ ਦਾਂਗੇ ਬਾਈ।
ਠੀਕ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਇਹਦੀ ਬਾਈ ਹੁਣ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਊਗਾ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ। ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ।
ਇਹ ਤਿੱਲ ਆ ਵੀਰੇ ਇੱਕ ਥਣ ਤੋਂ, ਉਹ ਥਣ ਚ ਧਾਰਾਂ ਤਾਂ ਆਉਂਦੀਆਂ, ਦੁੱਧ ਆਉਂਦਾ, ਆਪਾਂ ਤਿੱਲ ਮੰਨ ਕੇ ਦੇਣੀ ਆ ਬਾਈ।
ਇੱਕ ਥਣ ਤੋਂ ਚੱਲ। ਬਹੁਤ ਠੀਕ
ਜੇ ਆਪਾਂ ਯਾਰ ਕਹਿੰਦੇ ਆ ਬਾਈ ਦੁੱਧ ਆਉਂਦਾਗਾ, ਬਾਅਦ ਚੋਂ ਅਗਲਾ ਕੇ ਪੁੱਛਣ ਲੱਗਾ ਕਿੰਨਾ ਕੁ ਦੁੱਧ ਆ ਹਨਾ, ਆਪਾਂ ਤਿੱਲ ਮੰਨ ਕੇ ਹੀ ਦੇਣੀ ਆ ਵੀਰੇ।
ਹਾਂ, ਨਹੀਂ ਗੱਲ ਹੀ ਮੁੱਕ ਗਈ ਜੋ ਤਿੰਨ ਕਹਿਤਾ ਬਸ।
ਹਾਂ, ਗੱਲ ਹੀ ਮੁਕਾਤੀ ਆਪਾਂ ਜਮਾਂ ਹੀ।
ਹਾਂ, ਤਿੰਨ ਥਣ ਚੱਲਦੇ ਆ, ਇੱਕ ਥਣ ਬਾਈ ਕਹਿੰਦਾ ਬੰਦ ਹੀ ਮੰਨਿਓ। ਠੀਕ ਹੈ ਕਿ ਨਹੀਂ?
ਜਿੰਦ ਜਾਨ ਬਹੁਤ ਆ ਬਾਈ ਬੈੜ ਚ, ਸਮੀ ਪਲੀ ਬਹੁਤ ਆ ਗਈ।
ਸਹੀ ਆ। ਕਿਆ ਬਾਤ ਆ ਬਾਈ।
ਹਾਂ, ਬਾਕੀ ਫੇਸ ਫੂਸ ਬਹੁਤ ਸੋਹਣਾ ਬੱਸੀ ਦਾ।
ਹਾਂ, ਕੀ ਮੁੱਲ ਆ ਜਾਇਜ਼ ਫਿਰ?
ਮੁੱਲ ਕੁਛ ਮਰਜ਼ੀ ਕਰਾਈ ਚੱਲ ਡਾਕਟਰ, 28,000 ਰੁਪਏ ਦੀ ਬੈੜ ਦੇ ਦਾਂਗੇ ਆਪਾਂ।
28,000 ਦੀ।
ਹਾਂ ਵੀਰੇ।
ਠੀਕ ਆ ਬਾਈ।
ਹਾਂਜੀ,
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 28,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਲੇਵਾ ਨੇੜ ਤੋਂ ਚੈੱਕ ਕਰਵਾ ਨੇ, ਲੈ ਫੀਟਿੰਗ ਚੈੱਕ ਕਰ ਲਓ ਲੇਵੇ ਦੀ।
ਫਿਟਿੰਗ ਫੁਟਿੰਗ ਬਾਕੀ ਆ, ਕਿਵੇਂ ਮਰਜ਼ੀ ਬੈਠਾ ਰਹੇ ਡਾਕਟਰ ਲੈ, ਬਾਹਲੀ ਠੰਡੀ ਦਾ ਬੈੜ ਆ ਡਾਕਟਰ।
ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਓਕੇ ਆ ਬਾਈ।
ਲੈ
ਅੱਗੇ ਆ ਗਈ 2 ਨੰਬਰ, ਕਿਹੜਾ?
ਇਹ ਵੀਰੇ ਹੋ ਗਏ ਇਹਨੂੰ 1.5-2 ਮਹੀਨੇ ਸੂਈ ਨੂੰ ਬੈੜ ਨੂੰ।
ਓਕੇ।
ਹਾਂ, ਤੇ ਦੁੱਧ ਹੋਊਗਾ ਬਾਈ ਇਹਦੇ ਥੱਲੇ 10 11 10 ਕਿਲੋ ਹੋਊਗਾ ਜਮਾ ਨੈਟ।
ਭਾਵੇਂ ਤੋਲ ਕੇ ਲੈ ਜੇ ਦੋ ਡੰਗ।
ਭਾਵਾਂ ਦੀ ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ ਡਾਕਟਰ, ਇਹ ਬੰਦ ਲੇਵੇ ਦੀ ਆ ਬੈੜ।
ਠੀਕ ਆ,
ਬਾਕੀ ਦੁੱਧ ਅਗਲੇ ਨੇ ਆਪਦਾ ਚੋ ਲੈਣਾ ਹਨਾ।
ਸਹੀ ਆ, ਉਹਦਾ ਸਾਹਮਣੇ ਆ ਜਾਣਾ ਬਾਈ।
ਹਾਂ, ਉਹਦਾ ਸਾਹਮਣੇ ਆ ਨਾ, ਚਵਾਈ ਚੂਈ ਬਹੁਤ ਚੰਗੀ ਆ ਬੈੜ ਦੀ। ਮੂੰਹੋਂ ਵੀ ਦੋ ਦੰਦ ਆ ਹਜੇ ਬੱਸੀ ਬਾਈ, ਪਹਿਲਾ ਸੂਆ।
ਠੀਕ ਆ ਬਾਈ। ਬਿਊਟੀ ਚੈੱਕ ਕਰੋ, ਬਿਊਟੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ।
ਬਾਕੀ ਮੜੀ ਸਮੀ ਨੀ ਗੀ ਬੱਸੀ, ਚੰਗੀ ਬਹੁਤ ਆ ਬਾਈ ਬੱਸੀ।
ਸਹੀ ਆ ਬਾਈ।
ਥਣ ਥੁਣ ਬਹੁਤ ਚੰਗਾ ਲੱਗਿਆ ਬੱਸੀ ਨੂੰ, ਠੰਡੀ ਠੁੰਡੀ ਬਹੁਤ ਆ ਬੱਸੀ।
ਸਹੀ ਹੈ ਬਾਈ, ਸਹੀ ਹੈ।
ਹਾਂ, ਬਾਕੀ ਆਪਾਂ ਦੰਦ ਦਿਖਾ ਦਿੰਦੇ ਆ ਡਾਕਟਰ, ਆਇਆ ਦਿਖਾ ਦੇ।
ਇਹਦਾ ਮੁੱਲ ਭਰਾ ਜਾਇਜ਼। ਲੈ ਦੰਦ ਦਿਖਾ ਦੇ, ਕੋਈ ਚੱਕਰ ਹੀ ਨਹੀਂ ਬਾਈ।
ਲੈ ਓਰੀਜਨਲ ਦੋ ਦੰਦ ਆ।
ਲੈ ਦੋ ਦੰਦ ਆ, ਹਾਂ ਓਕੇ ਆ ਬਾਈ।
ਹਾਂ
ਦੋ ਦੰਦ ਆ, ਬਿਊਟੀ ਚੰਗੀ ਆ ਨਾ ਬੈੜ ਦੀ।
ਹਾਂ ਹਾਂ, ਬਾਕੀ ਕੱਦ ਕੁੱਦ ਬਹੁਤ ਆ ਡਾਕਟਰ, ਲੰਮੀ ਲੁੰਮੀ ਬਹੁਤ ਆ ਬੱਸੀ। ਹਾਂ, ਇਹ ਡਾਕਟਰ ਕੁਛ ਮਰਜ਼ੀ ਕਰਾਈ ਚੱਲ, ਮੁੱਲ 25,000 ਰੁਪਏ ਦੀ ਬੱਸੀ ਦੇ ਦਾਂਗੇ।
ਇਹਦਾ ਮੁੱਲ ਚੱਕ ਬਾਈ, ਜਮਾ ਜਾਇਜ਼ ਮੁੱਲ ਆ, 25,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ ਮੌਕੇ ਤੇ ਹੋ ਜਾਊਗਾ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਡਾਕਟਰ ਇਹਦੀਆਂ।
ਹਾਂ, ਇਹਦੀਆਂ ਧਾਰਾਂ ਮਾਰ ਦੇ, ਉਹਦੀ ਚਵਾਈ ਕਰ ਦੇ।
ਹਾਂ
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਹਾਂ ਹਾਂ ਡਾਕਟਰ, ਕਿਵੇਂ ਮਰਜ਼ੀ ਨਿਆਣਾ ਨੂਣਾ ਪਾਈ ਚੱਲ।
ਚਵਾਈ ਚੰਗੀ ਹੈ ਨਾ?
ਇੱਕ ਨੰਬਰ ਚੋਣ ਆ ਡਾਕਟਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਠੰਡੀ ਬਹੁਤ ਆ ਯਾਰ।
ਬਾਹਲੀ ਠੰਡੀ ਆ ਡਾਕਟਰ।
ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਆ ਨਾ?
ਇੱਕ ਨੰਬਰ ਚੋਣ ਆ ਡਾਕਟਰ।
ਪੂਰੀ ਚਵਾਈ। ਬਾਕੀ ਮੁੱਲ ਵੀ ਜਾਇਜ਼ ਆ, ਮੁੱਲ ਨਹੀਂ।
ਬਾਕੀ ਸਟੱਚ ਲੇਵਾ ਜਮਾ ਕੰਪੈਕਟ ਲੇਵੇ ਦੀ ਆ ਬਈ, ਕਿਵੇਂ ਮਰਜ਼ੀ ਬੈਠਾ ਰਹਿ ਲੈ।
ਸਹੀ ਗੱਲ ਆ।
ਕੋਈ ਚੱਕਰ ਨਹੀਂ।
ਮੂਹਰੇ ਜਿੱਧਰ ਦੀ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਲ ਜਮਾ ਜਾਇਜ਼। ਤੇ ਉਹਦੀ ਚਵਾਈ ਬਾਈ ਸ਼ੁਰੂ ਕਰ ਦੇ ਬਾਈ, ਜਿਵੇਂ ਮਰਜ਼ੀ ਬਹਿ ਜਾਣਾ ਬੱਚਾ ਛੱਡ।
ਹਾਂ, ਉਹਦੀ ਆਪਾਂ ਕਰਕੇ ਦਿਖਾ ਦਿੰਨੇ ਆ। ਹਾਂ ਹਾਂ ਹਾਂ, ਕਿਵੇਂ ਮਰਜ਼ੀ ਬੈਠਾ ਰਹੇ।
ਠੰਡੀ ਆ ਨਾ ਖੈਰ?
ਪੂਰੀ ਠੰਡੀ ਆ ਡਾਕਟਰ। ਬਾਕੀ ਯਾਰ 28,000 ਦਾ ਹੁੰਦਾ ਵੀ ਕੀ ਆ ਡਾਕਟਰ, ਜਿਹਨੇ ਦੁੱਧ ਪੀਣਾ ਹਨਾ।
ਸਹੀ ਆ ਬਾਈ। ਥਣ ਬਹੁਤ ਚੰਗਾ।
ਹਾਂ ਹਾਂ, ਥਣ ਥੁਣ ਬਹੁਤ ਚੰਗਾ।
ਤਿੰਨੇ ਥਣ ਬਾਈ ਕਹਿੰਦਾ ਓਕੇ ਆ। ਉਹ ਕਵੈਣੀ ਵਾਲੇ ਪਾਸੇ ਵਾਲਾ ਮੂਹਰਲਾ ਥਣ।
ਹਾਂ ਹਾਂ, ਉਹ ਚ ਦੁੱਧ ਆਉਂਦਾ, ਆਪਾਂ ਤਿਲ ਮੰਨ ਕੇ ਹੀ ਦੇਣੀ ਆ ਜੀ।
ਬਹੁਤ ਠੀਕ ਆ।
ਹਾਂ, ਆਪਾਂ ਮਾਰ ਕੇ ਵੀ ਦਿਖਾ ਦਿੰਦੇ ਆ ਧਾਰਾਂ, ਜੇ ਕੋਈ ਚਲਾ ਸਕਦਾ, ਕਈ ਵਾਰੀ ਹੁੰਦਾ ਹਨਾ।
ਸਹੀ ਆ ਬਾਈ।
ਚਲਾ ਲੇਵੇ। ਬਾਕੀ ਪਸਮਾ ਪਸਮੂ ਬੈਠਦਾ ਬਹੁਤ ਚੰਗਾ ਹੈਗਾ।
ਖਾਲੀ ਹੈ ਕਿ ਨਹੀਂ?
ਹਾਂ ਹਾਂ ਬਾਈ। ਆ ਚਵਾਈ ਦਿਖਾ ਦੇ ਲੈ।
ਲੈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਚਵਾਈ ਚੰਗੀ ਹੈ ਨਾ?
ਇੱਕ ਨੰਬਰ ਚੋਂ ਹੈ ਡਾਕਟਰ।
ਲੈ ਮੂਹਰਲੇ ਥਣ ਚੋਂ ਵੀ ਮਾਰ ਦੇ ਧਾਰ ਇੱਕ। ਲੈ ਬਾਈ, ਉਹ ਜਿਹੜਾ ਤਿਲ ਆ ਉਹਦੇ ਚੋਂ ਵੀ ਮਾਰ ਦੇ ਮਾੜੀ ਧਾਰ ਜੇ ਹੈਗੀ ਆ। ਐ ਜੇ ਧਾਰ ਆਉਂਦੀ ਆ ਨਾ।
ਹਾਂ ਹਾਂ, ਦੁੱਧ ਆਉਂਦਾ, ਆਪਾਂ ਤਿਲ ਮੰਨ ਕੇ ਹੀ ਦੇਣੀ ਆ।
ਬਹੁਤ ਠੀਕ ਆ, ਓਕੇ ਆ। ਕਰ ਦੇ ਬਾਈ, ਚਵਾਈ ਸ਼ੁਰੂ ਕਰ ਦੇ। ਚਵਾਈ ਨਿਬੜਦੀ ਆ ਕਿ ਨਹੀਂ?
ਇੱਕ ਨੰਬਰ ਚੋਂ
ਖੜਕਾ ਸੁਣਦਾ ਪੂਰਾ ਚਵਾਈ ਦਾ ਤਾਂ।
ਹਾਂ।
ਮੋਟਾ ਮੋਟਾ ਚੋਣਾ, ਮੋਟਾ ਮੋਟਾ।
ਪੂਰੀ ਨਿਬੜਦੀ ਹੈ ਨਾ ਚਵਾਈ ਤਾਂ।
ਇੱਕ ਨੰਬਰ ਆ ਡਾਕਟਰ।
ਇੱਕ ਚਵਾਈ ਤਾਂ ਆਪਾਂ ਕਰਤੀ, ਦੂਜੀ ਚਵਾਈ ਚਾਹੇ ਜਦੋਂ ਮਰਜ਼ੀ ਆ ਕੇ
ਕਦੋਂ ਮਰਜ਼ੀ ਆ ਕੇ ਆਪਦੀ ਚੋ ਲਵੇ ਬਾਈ।
ਦੂਜੀ ਕਰ ਲੈ ਭਾਵੇਂ ਤੀਜੀ ਵੀ ਕਰ ਲੈ।
ਹਾਂ ਹਾਂ ਹਾਂ। ਜਦੋਂ ਅਗਲੇ ਦੀ ਤਸੱਲੀ ਹੋ ਗਈ ਉਦੋਂ ਲੈ ਕੇ ਜਾਵੇ।
ਸਹੀ ਗੱਲ ਆ। ਲੈ ਚੱਕ ਬਾਈ, ਇੱਕ ਟਾਈਮ ਦਾ ਦੁੱਧ ਹਾਜ਼ਰ, ਭਾਵੇਂ ਤੋਂ ਬਾਅਦ ਦੋ ਟਾਈਮ ਹੋਰ ਚੋ ਲਿਓ ਕਿ ਨਹੀਂ?
ਚਾਰ ਚੋ ਲਿਓ ਭਾਵੇਂ।
ਜਮਾ ਝਾੜ ਗਈ ਲੇਵਾ ਲੈ, ਕਿਆ ਬਾਤ ਆ, ਜਮਾ ਝਾੜ ਗਈ ਲੇਵਾ ਕਿ ਨਹੀਂ? ਬਾਕੀ ਮੁੱਲ ਵੀ ਜਾਇਜ਼ ਆ, 28,000।
ਹਾਂ, 28,000 ਰੁਪਏ ਦੀ।
ਇਹਦਾ ਮੁੱਲ 25,000।
25,000 ਰੁਪਏ।
ਚੱਕ, ਜਮਾ ਜਾਇਜ਼ ਮੁੱਲ ਆ ਬਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।